ਇੱਕ, ਦੋ, ਤਿੰਨ, ਲਗਭਗ ਚਾਰ ਗਿੱਠਾਂ ਜਿੰਨੀ ਚੌੜਾਈ ਆ ਗਈ ਕੰਧ ਦੀ। ਤੁਸੀਂ ਇਹ ਦੇਖੋ ਵੀ ਜਿਹੜੀ ਕੰਧ ਆ, ਤਾਈਓ ਉਦੋਂ ਦੇ ਸਮੇਂ ਤੋਂ ਲੈ ਕੇ ਲਗਭਗ ਪੰਜ ਛੇ ਸੌ ਸਾਲ ਤੋਂ ਹੁਣ ਤੱਕ ਬਣੀ ਹੋਈ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਖਾਸ ਜਗ੍ਹਾ ਲੈ ਕੇ ਆਏ ਹਾਂ, ਠੀਕ ਆ ਜੀ। ਅੱਜ ਆਪਾਂ ਤੁਹਾਨੂੰ ਇੱਕ ਇਤਿਹਾਸਕ ਕਿਲ੍ਹਾ, ਜਿਹੜਾ ਕਿ ਤੁਸੀਂ ਮੇਰੇ ਪਿੱਛੇ ਬੈਕਗ੍ਰਾਉਂਡ ਦੇ ਵਿੱਚ ਦੇਖ ਰਹੇ ਹੋ, ਇਹ ਕਿਲ੍ਹਾ ਲਗਭਗ ਪੰਦਰਾਂ ਸੌ ਪੈਂਤੀ ਚਾਲੀ ਈਸਵੀ ਦੇ ਦੌਰਾਨ ਬਣਾਇਆ ਗਿਆ ਸੀ। ਸੋ ਇਸ ਕਿਲ੍ਹੇ ਨੂੰ ਬਣਾਉਣ ਦਾ ਕੀ ਮੰਤਵ ਸੀ, ਇਸ ਕਿਲ੍ਹੇ ਤੋਂ ਕੀ ਉਹਦਾ ਯੂਜ਼ ਕੀਤਾ ਜਾਂਦਾ ਸੀਗਾ, ਇਸ ਵੀਡੀਓ ਦੇ ਰਾਹੀਂ ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਉਹ ਦੱਸ ਦੇਣੀਆਂ ਨੇ। ਸੋ ਵੀਡੀਓ ਦੇ ਨਾਲ ਬਣੇ ਰਹੋ। ਆਪਾਂ ਚੱਲਦੇ ਹਾਂ ਇਸ ਦੇ ਅੰਦਰ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਬੈਕ ਦਾ ਦ੍ਰਿਸ਼ ਆ, ਮਤਲਬ ਕਿਲ੍ਹੇ ਦੀ ਬੈਕ ਸਾਈਡ ਆ। ਆਪਾਂ ਉਹਨੂੰ ਫਰੰਟ ਦੇ ਵਿੱਚੋਂ ਐਂਟਰੀ ਦਿਖਾ ਕੇ ਅੰਦਰ ਸਾਰਾ ਕੁਝ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸਰਾਂ ਦੇ ਫਰੰਟ ਗੇਟ ਤੇ। ਤੁਸੀਂ ਦੇਖ ਰਹੇ ਹੋ ਫਰੰਟ ਗੇਟ। ਇਸ ਦੇ ਅੰਦਰ ਜਾਣ ਤੋਂ ਪਹਿਲਾਂ ਇਸ ਦੇ ਇਤਿਹਾਸ ਬਾਰੇ ਆਪਾਂ ਗੱਲ ਕਰ ਰਹੀਏ। ਇਹ ਜਿਹੜੀ ਦੁਰਾਹਾ ਸਰਾਂ ਬਣਾਈ ਹੋਈ ਹੈ, ਇੱਕ ਤਰੀਕੇ ਦਾ ਰੈਸਟ ਹਾਊਸ ਬਣਾਇਆ ਗਿਆ ਸੀ, ਜਿਹੜਾ ਕਿ ਮੁਗਲ ਅੰਪਾਇਰ ਜਹਾਂਗੀਰ ਦੇ ਵੇਲੇ ਵਿੱਚ
ਜਹਾਂਗੀਰ ਦੇ ਸਮੇਂ ਦੇ ਵਿੱਚ ਬਣਾਇਆ ਗਿਆ ਸੀ। ਪਰ ਕਈ ਵਾਰ ਜਾਂ ਇਹ ਕਹਿੰਦੇ ਨੇ ਵੀ ਸ਼ੇਰ ਸ਼ਾਹ ਸੂਰੀ ਮਾਰਗ ਆ ਜਿਹੜਾ, ਇਹ ਲਵੋਂ ਦੀ ਲੰਘਦਾ ਇਹਦੇ ਵੀ ਕਿਤੇ ਸ਼ੇਰ ਸ਼ਾਹ ਸੂਰੀ ਨੇ ਬਣਾਈ, ਪਰ ਨਹੀਂ, ਇਹ ਜਹਾਂਗੀਰ ਦੁਆਰਾ ਬਣਾਇਆ ਗਿਆ ਸੀ।
ਰੁਕਣ ਦੇ ਲਈ ਇੱਕ ਰੈਸਟ ਹਾਊਸ ਬਣਾਇਆ ਗਿਆ ਸੀ, ਠੀਕ ਹੈ ਜੀ। ਇਹ ਮੁਗਲ ਅੰਪਾਇਰ ਦੀ ਬਹੁਤ ਹੀ ਵੱਡੀ ਅਤੇ ਉਹਨਾਂ ਦੇ ਆਰਕੀਟੈਕਚਰ ਨੂੰ ਸ਼ੋਅ ਕਰਦੀ ਇੱਕ ਬਹੁਤ ਹੀ ਸੋਹਣੀ ਤੇ ਸੁੰਦਰ ਕਲਾਕ੍ਰਿਤੀ ਬਣਾਈ ਹੋਈ ਆ। ਆਓ ਜੀ, ਆਪਾਂ ਚੱਲਦੇ ਹਾਂ ਇਸ ਸਰਾਂ ਦੇ ਅੰਦਰ। ਅੰਦਰ ਜਾ ਕੇ ਦੇਖਦੇ ਹਾਂ ਵੀ ਇਸ ਦੇ ਵਿੱਚ ਕੀ ਕੁਝ ਹੁਣ ਬਣਿਆ ਹੋਇਆ ਗਾ। ਬਣੇ ਰਹੋ ਜੀ ਵੀਡੀਓ ਦੇ ਨਾਲ। ਵੀਡੀਓ ਦੇ ਦੌਰਾਨ ਆਪਾਂ ਤੁਹਾਨੂੰ ਅੰਦਰ ਇਹਦਾ ਆਰਕੀਟੈਕਚਰ ਸਾਰਾ ਦਿਖਾਵਾਂਗੇ ਜੀ। ਆਜੋ ਜੀ, ਅੰਦਰ ਚੱਲਦੇ ਹਾਂ ਆਪਾਂ ਇਸ ਦੇ। ਤੁਸੀਂ ਆਓ ਮੇਰੇ ਮਗਰ ਆਓ। ਆਹ ਦੇਖੋ, ਆਹ ਇਹਦੀਆਂ ਉੱਪਰ ਪੌੜੀਆਂ ਜਾਂਦੀਆਂ ਨੇ। ਤੁਸੀਂ ਪੌੜੀਆਂ ਦੇਖੋ, ਬੜੀਆਂ ਹੀ ਛੋਟੀਆਂ ਛੋਟੀਆਂ ਪੌੜੀਆਂ ਨੇ। ਲੈ ਲਓ ਬਈ ਮਿੱਤਰੋ, ਆਪਾਂ ਆ ਗਏ ਹੁਣ ਕਿਲ੍ਹੇ ਦੇ ਉੱਪਰੀ ਭਾਗ ਤੇ। ਆਜੋ ਕਿਰਾਂ ਤੁਹਾਨੂੰ ਦਿਖਾਵਾਂ। ਇੱਕ ਚੀਜ਼ ਹੋਰ ਦੇਖੋ ਇੱਥੇ ਤੁਸੀਂ, ਬਹੁਤ ਹੀ ਮਜ਼ੇਦਾਰ ਚੀਜ਼ ਆ ਇਹ। ਇਹ ਪਤਾ ਕੀ ਚੀਜ਼ ਸੀ? ਇਹ ਮਤਲਬ ਲਾਈਟਿੰਗ ਦੇ ਲਈ ਸੀ। ਦਿਨ ਦੇ ਵਿੱਚ ਤਾਂ ਜਿਹੜੀ ਸੂਰਜ ਦੀ ਰੌਸ਼ਨੀ ਸੀਗੀ ਉਹ ਅੰਦਰ ਜਾਂਦੀ ਸੀਗੀ, ਰਾਤ ਦੇ ਵੇਲੇ ਚੰਨ ਦੀ ਚਾਨਣੀ ਦੇ ਵਿੱਚ, ਹਨੇਰੇ ਦੇ ਵਿੱਚ ਇੱਥੇ ਚਾਨਣ ਹੁੰਦਾ ਸੀ। ਕਿਉਂ? ਕਿਉਂਕਿ ਬਾਈ ਤੁਸੀਂ ਦੇਖ ਸਕਦੇ ਹੋ ਵੀ ਪੰਦਰਾਂ ਸੌ ਪੈਂਤੀ ਚਾਲੀ ਈਸਵੀ ਦੇ ਵਿੱਚ ਲਾਈਟ ਦੀ ਮੈਨੂੰ ਲੱਗਦਾ ਉੱਥੇ ਪ੍ਰਬੰਧ ਨਹੀਂ ਹੋਣਾ। ਆਹ ਦੇਖੋ, ਮੈਂ ਕੈਮਰਾਮੈਨ ਦੇਖੀ ਬਾਈ, ਆਹ ਦੇ ਇਹਦੇ ਸੀਸੇ ਵੀ ਲੱਗੇ ਹੋਏ ਸੀ ਜਿਹੜੇ ਕਿ ਹੁਣ ਟੁੱਟ ਚੁੱਕੇ ਨੇ। ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਤੇ ਸੁੰਦਰ ਇਮਾਰਤ ਬਣੀ ਹੋਈ ਆ। ਇਹ ਜਿਹੜੀ ਇਮਾਰਤ ਆ ਹੁਣ ਪੰਜਾਬ ਸਰਕਾਰ ਨੇ ਆਪਣੇ ਅੰਡਰ ਲੈ ਲਈ ਆ। ਬਾਈ ਆ ਜਾ, ਤੈਨੂੰ ਸੀਸਾ ਹੋਰ ਦਿਖਾ ਦਈਏ।
ਆਹ ਦੇਖੋ, ਇੱਥੇ ਨਾ ਟੇਪ ਵੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਬਾਅਦ ਦੇ ਵਿੱਚ ਬਚਾਉਣ ਦੇ ਲਈ। ਤੁਸੀਂ ਦੇਖੋ ਵੀ ਪੰਦਰਾਂ ਸੌ ਚਾਲੀ ਪੰਤਾਲੀ ਈਸਵੀ ਦੇ ਵਿੱਚ ਇੱਥੇ ਕੰਚ ਦਾ ਯੂਜ਼ ਕੀਤਾ ਗਿਆ ਸੀ। ਇੱਕ ਤਰ੍ਹਾਂ ਦੀ ਲਾਈਟਿੰਗ, ਰੌਸ਼ਨੀ ਦੇ ਲਈ ਬਣਾਈ ਗਈ ਜਗ੍ਹਾ ਸੀ, ਜਿਹੜੀ ਕਿ ਕਮਰਿਆਂ ਦੇ ਵਿੱਚ ਰੌਸ਼ਨੀ ਦਿੰਦੀ ਸੀ, ਹਨਾ। ਤੇ ਤੁਸੀਂ ਇੱਕ ਚੀਜ਼ ਹੋਰ ਦੇਖ ਲਓ, ਕਿੰਨੀ ਮਜ਼ਬੂਤੀ ਦੇ ਨਾਲ ਇਹ ਚੀਜ਼ ਬਣਾਈ ਹੋਈ ਆ, ਜਿਹੜੀ ਕਿ ਹੁਣ ਤੋਂ ਪੰਦਰਾਂ ਸੌ ਚਾਲੀ ਤੋਂ ਈਸਵੀ ਤੋਂ ਚੱਲਦੀ ਆਉਂਦੀ ਆ। ਹੁਣ ਆਹ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਆਹ ਗਲੀ, ਮਤਲਬ ਜਿਹੜਾ ਇਹਦੇ ਵਿੱਚ ਚੀਜ਼ ਆ, ਖਾਨਾ ਰੱਖਿਆ ਹੋਇਆ ਹੈਗਾ। ਇਹ ਰੱਖਣ ਦਾ ਮੋਟਿਵ ਪਤਾ ਕੀ ਸੀ? ਮੰਨ ਕੇ ਚੱਲੋ ਵੀ ਕਈ ਵਾਰ ਕੋਈ ਬਾਹਰੋਂ ਹਮਲਾ ਹੋ ਜਾਂਦਾ, ਤਾਂ ਜਿਹੜੇ ਕਿ ਸਿਪਾਹੀ ਸੀਗੇ ਜਿਹੜੇ ਇੱਥੇ ਆਰਾਮ ਕਰਦੇ ਸੀ, ਇਹ ਇੱਕ ਸਰਾਂ ਬਣਾਈ ਗਈ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਆਲੇ ਦੁਆਲੇ ਸਾਰੇ ਬਰਾਂਡੇ ਤੇ ਕਮਰੇ ਨੇ ਤੇ ਵਿਚਾਲੇ ਮਤਲਬ ਖਾਲੀ ਜਗ੍ਹਾ ਛੱਡੀ ਆ। ਖਾਲੀ ਜਗ੍ਹਾ ਤਾਂ ਛੱਡੀ ਆ ਜਿਹੜੀ ਵਿਚਾਲੇ, ਤੁਸੀਂ ਇੱਧਰ ਦੇਖੋ, ਜਿਹੜੀ ਆ ਖਾਲੀ ਜਗ੍ਹਾ ਛੱਡੀ ਆ ਸਾਰੀ ਵਿਚਾਲੇ, ਇੱਥੇ ਉਹ ਆਪਣੇ ਘੋੜੇ ਖੜਾਉਂਦੇ ਹੋਣਗੇ। ਕਿਉਂ ਸ਼ੇਰ ਸ਼ਾਹ ਸੂਰੀ ਦੇ ਸਮੇਂ ਦੀ ਇਹ ਚੀਜ਼ ਬਣੀ ਆ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਇਸ ਦਾ ਇਤਿਹਾਸ ਦੱਸਿਆ ਗਾ, ਠੀਕ ਆ। ਕੀ ਕਹਿੰਦੇ ਨੇ, ਜਿਹੜੀਆਂ ਉਹਦੀਆਂ ਫੌਜਾਂ ਸੀਗੀਆਂ ਇੱਧਰੋਂ ਆਉਂਦੀਆਂ ਸੀਗੀਆਂ ਤੇ ਉਹ ਆ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਬਣਿਆ ਹੋਇਆ ਹੈਗਾ, ਰੋਡ ਦਾ ਨਾਮ ਵੀ ਉਹਨਾਂ ਨੇ ਸ਼ੇਰ ਸ਼ਾਹ ਸੂਰੀ ਮਾਰਗ ਸਰਕਾਰ ਨੇ ਰੱਖਿਆ ਹੋਇਆ ਹੈਗਾ। ਉਹ ਇੱਧਰੋਂ ਜਾਂਦਾ ਸੀ ਲਾਹੌਰ ਨੂੰ ਤੇ ਉੱਥੋਂ ਵਾਪਸ ਆ ਜਾਂਦਾ ਸੀ। ਉਹਦੀਆਂ ਫੌਜਾਂ ਇੱਥੇ ਆ ਕੇ ਆਰਾਮ ਕਰਦੀਆਂ ਸੀ ਇਸ ਸਰਾਂ ਦੇ ਵਿੱਚ। ਇਹ ਇੱਕ ਕਿਲ੍ਹਾ ਨਹੀਂ, ਇੱਕ ਸਰਾਂ ਗੀ। ਇੱਥੇ ਉਹ ਆਪਦੇ ਘੋੜੇ ਖੜਾਉਂਦੇ ਹੋਣਗੇ, ਠੀਕ ਆ ਜੀ। ਤੇ ਆਹ ਜਿਹੜੇ ਬਰਾਂਡੇ ਬਣਾਏ ਹੋਏ ਨੇ, ਬਰਾਂਡਿਆਂ ਦੇ ਵਿੱਚ ਕਮਰੇ, ਕਮਰਿਆਂ ਦੇ ਲਈ ਲਾਈਟਿੰਗ ਸਿਸਟਮ ਵੀ ਤੁਹਾਨੂੰ ਮੈਂ ਦਿਖਾਇਆ, ਬਹੁਤ ਸੋਹਣਾ ਬਣਾਇਆ ਹੈਗਾ। ਤੇ ਉਹ ਜਿਹੜੇ ਖਾਨਿਆਂ ਦੀ ਗੱਲ ਕਰਦੇ ਸੀ ਵੀ ਜਦੋਂ ਕੋਈ ਬਾਹਰੀ ਹਮਲਾ ਹੋ ਜਾਂਦਾ ਸੀ ਤਾਂ ਜਿਹੜੇ ਸਿਪਾਹੀ ਸੀਗੇ ਉਹ ਆਪਣੀਆਂ ਮੇਰੇ ਹਿਸਾਬ ਦੇ ਨਾਲ ਇੱਥੋਂ ਦੀ ਬਾਈ, ਹਾਂ ਇੱਥੋਂ ਬਾਈ ਫਿਰ ਉਹ ਆਪਦੀਆਂ ਐ ਬੰਦੂਕਾਂ ਲਾਉਂਦੇ ਹੋਣਗੇ, ਐ ਹਨਾ, ਐ ਐ ਐ ਬੰਦੂਕਾਂ ਖੜਦੀਆਂ ਹੋਣਗੀਆਂ, ਇੱਥੋਂ ਐ ਚਲਾਉਂਦੇ ਹੋਣਗੇ, ਐ ਦੇਖ ਦੇਖ ਕੇ। ਦੇਖਿਆ ਨਹੀਂ ਆਪਾਂ ਫਿਲਮਾਂ ਦੇ ਵਿੱਚ ਦਿਖਾਉਂਦੇ ਹੁੰਦੇ ਨੇ ਹਨਾ, ਪੁਰਾਣੀਆਂ ਫਿਲਮਾਂ ਜਿਹੜੀਆਂ ਨੇ ਉਹਦੇ ਵਿੱਚ ਇੱਥੋਂ ਦੀ ਐ ਚਲਾਉਂਦੇ ਹੁੰਦੇ ਨੇ। ਉਹ ਦੇਖੋ, ਨਾਲੇ ਇਹ ਜਿਹੜੇ ਪਿੱਲਰ ਸੀਗੇ, ਇਹ ਪਿੱਲਰਾਂ ਦਾ ਸਾਈਜ਼ ਇੰਨਾ ਕੁ ਰੱਖਿਆ ਹੋਇਆ ਹੈਗਾ ਵੀ ਜਦੋਂ ਸਿਪਾਹੀ ਇੱਥੇ ਖੜੇ, ਮਤਲਬ ਖੜ ਕੇ ਉਹ ਇੱਕ ਸੇਫਟੀ ਦੇ ਵਿੱਚ ਰਹੇ ਵੀ ਉਹਦੇ ਤੱਕ ਜਿਹੜੀ ਥੱਲਿਓਂ ਜਾਂ ਬਾਹਰੀ ਹਮਲਾ ਗਾ ਉਹਦੇ ਤੱਕ ਹੋ ਨਾ ਸਕੇ। ਗੋਲੀ ਜੇ ਬਾਈ ਇਹਦੇ ਵਿੱਚ ਦੀ ਉਹ ਫੇਰ ਲੱਗੂ ਜਾਂ ਇਹਦੇ ਵਿੱਚ ਦੀ ਉਹ ਫੇਰ ਲੱਗੂ, ਐ ਨਹੀਂ ਹੈਗਾ ਵੀ ਉੱਤੋਂ ਦੀ ਆ ਕੇ ਐਂ ਲੱਗ ਜੂਗੀ। ਮਿੱਤਰੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦੇਵਾਂ। ਇਹ ਮਿੱਤਰੋ ਹੈਗੀ ਬੁਰਜੀ। ਬੁਰਜੀਆਂ ਤੁਹਾਨੂੰ ਪਤਾ ਕਿਲਿਆਂ ਦੇ ਵਿੱਚ ਬਣੀਆਂ ਹੁੰਦੀਆਂ ਨੇ। ਬੁਰਜੀ ਦਾ ਮਤਲਬ ਕੀ ਆ? ਹਰ ਇੱਕ ਕੋਨੇ ਦੇ ਉੱਤੇ ਇੱਕ ਗੁੰਬਦਦਾਰ ਚੀਜ਼ ਬਣਾਈ ਹੁੰਦੀ ਆ। ਦੇਖੋ ਗੁੰਬਦ ਦੇਖੋ ਕਿੰਨਾ ਵਧੀਆ। ਇੱਕ ਚੀਜ਼ ਹੋਰ ਦੇਖੋ ਤੁਸੀਂ, ਇੱਟ ਦਾ ਸਾਈਜ਼ ਜਿਵੇਂ ਪਹਿਲਾਂ ਦੱਸਿਆ ਵੀ ਛੋਟਾ ਹੈਗਾ, ਪਰ ਜਿਹੜਾ ਮਟੀਰੀਅਲ ਆ ਉਹ ਬਹੁਤ ਮੋਟਾ ਮੋਟਾ ਭਰਿਆ ਹੋਇਆ ਹੈਗਾ। ਦੇਖੋ ਕਿੰਨੀ ਇਹ ਮਤਲਬ ਉਸ ਸਮੇਂ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ, ਤਕਨੀਕੀ ਰੂਪ ਦੇ ਵਿੱਚ ਇੰਜੀਨੀਅਰਿੰਗ ਦਾ ਕਮਾਲ। ਤੇ ਇੱਥੋਂ ਦੀ ਮਤਲਬ ਜਿਹੜੇ ਸੈਨਿਕ ਸੀਗੇ, ਇਹ ਬੁਰਜੀ ਉੱਚੀ ਬਣਾਈ ਜਾਂਦੀ ਸੀ, ਇੱਥੋਂ ਜਿਹੜੇ ਉਹ ਸੈਨਿਕ ਸੀ ਉਹ ਦੂਰ ਤੱਕ ਦੇਖ ਸਕਦੇ ਸੀ।
ਇਹ ਚਾਰੇ ਪਾਸੇ ਹਰ ਇੱਕ ਖੂੰਜੇ ਤੇ ਤਾਂ ਬਣਾਈ ਜਾਂਦੀ ਸੀ ਕਿਉਂਕਿ ਕਿਉਂਕਿ ਚਾਰੇ ਪਾਸਿਓਂ ਉਹ ਕਿਲੇ ਦੀ ਨਿਗਾਹ ਰੱਖਦੇ ਸੀ ਇਹ ਜਗ੍ਹਾ ਦੀ, ਸਰਾਂ ਦੀ। ਸੋ ਤੁਸੀਂ ਦੇਖ ਸਕਦੇ ਹੋ ਬੁਰਜੀ ਦੀਆਂ ਕੰਧਾਂ ਦੇਖੋ ਕਿੰਨੀਆਂ ਚੌੜੀਆਂ ਚੌੜੀਆਂ ਨੇ। ਇਸ ਦਾ ਜਿਹੜੀਆਂ ਬੁਰਜੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਦਾ ਮੇਨ ਮੋਟਿਵ ਇਹੀ ਹੁੰਦਾ ਵੀ ਚਾਰੇ ਦਿਸ਼ਾਵਾਂ ਤੋਂ ਕਿਲੇ ਦੀ ਨਿਗਾਹ ਨਿਗਰਾਨੀ ਕੀਤੀ ਜਾ ਸਕੇ ਜਾਂ ਉਹਦੀ ਨਿਗਾਹ ਰੱਖੀ ਜਾ ਸਕੇ। ਇੱਕ ਚੀਜ਼ ਹੋਰ ਦਿਖਾਉਂਦੇ ਆ ਦਰਸ਼ਕੋ, ਮੈਂ ਕੈਮਰਾਮੈਨ ਨੂੰ ਆਵਾਜ਼ ਮਾਰ ਲਾਂ, ਬਾਈ ਇੱਧਰ ਨੂੰ ਆ ਮਾੜਾ ਜਿਹਾ ਅੰਦਰ ਨੂੰ। ਤੁਸੀਂ ਦੇਖੋ ਬਾਈ ਬੁਰਜੀ ਦੇ ਵਿੱਚ ਆ ਰਿਹਾ ਹੈਗਾ। ਜਿਹੜੀ ਆਪਾਂ ਤੁਹਾਨੂੰ ਬੁਰਜੀ ਉੱਧਰ ਦਿਖਾਈ ਸੀਗੀ ਹਨਾ, ਉਹਦੇ ਵਿੱਚ ਮੰਨ ਕੇ ਚੱਲੋ ਵੀ ਦੇਖਣ ਦੇ ਲਈ ਜਾਂ ਆਲਾ ਦੁਆਲੇ ਚਾ ਦਿਸ਼ਾਵਾਂ ਨੂੰ ਨਿਗਰਾਨੀ ਰੱਖਣ ਦੇ ਲਈ ਇੱਕ ਜਿਹੜਾ ਕਿ ਗੇਟ ਬਣਾਇਆ ਹੋਇਆ ਸੀ, ਖਿੜਕੀ ਕਹਿ ਸਕਦੇ ਹਾਂ ਆਪਾਂ। ਇਹਦੇ ਵਿੱਚ ਦੇਖੋ ਤੁਸੀਂ, ਇੱਕ ਇੱਧਰ ਬਣਿਆ ਹੋਇਆ ਹੈਗਾ, ਇੱਕ ਇੱਧਰ ਬਣਿਆ ਹੋਇਆ, ਤੇ ਉਸੇ ਹੀ ਤਰ੍ਹਾਂ ਇੱਕ ਇੱਧਰ ਕਿਲੇ ਦੇ ਅੰਦਰ ਨਿਗਰਾਨੀ ਰੱਖਣ ਦੇ ਲਈ ਵੀ ਬਣਿਆ ਹੋਇਆ ਹੈਗਾ। ਪਰ ਇਹਦੇ ਵਿੱਚ ਕੀ ਹੈ, ਇਹਦੇ ਵਿੱਚ ਥੋੜਾ ਜਿਹਾ ਉਹਨਾਂ ਨੇ ਵਾਧਰਾ ਦਿੱਤਾ ਹੋਇਆ ਹੈਗਾ। ਤੁਸੀਂ ਦੇਖੋ ਇੱਥੋਂ ਖੜ ਕੇ ਕੈਮਰਾਮੈਨ ਤੁਸੀਂ ਨਜ਼ਰ ਮਾਰੋ, ਕੈਮਰੇ ਦੀ ਨਜ਼ਰ ਨਾਲ ਦੇਖੋ ਵੀ ਜਦੋਂ ਸਿਪਾਹੀ ਇੱਥੇ ਖੜਦੇ ਹੋਣਗੇ ਤਾਂ ਇੱਧਰਲੀ ਬੁਰਜੀ ਤੋਂ ਲੈ ਕੇ ਬਾਈ ਆ ਜਿਵੇਂ ਮੇਰੀ ਉਂਗਲ ਘੁੰਮਦੀ ਆ, ਦੇਖੋ ਕਿੱਡੀ ਦੂਰ ਤੱਕ ਸਾਰੀ ਕਿਲੇ ਦੀ ਨਿਗਰਾਨੀ ਕੀਤੀ ਜਾਂਦੀ ਸੀ। ਇੱਕ ਤਰੀਕੇ ਦਾ ਸੀਸੀਟੀਵੀ ਕੈਮਰਾ ਸੀਗਾ ਜਿਹੜਾ, ਮਤਲਬ ਪੁਰਾਣੇ ਤਰੀਕੇ ਦਾ ਬਾਈ ਆਪਾਂ ਇਹਨੂੰ ਕਹਿ ਸਕਦੇ ਹਾਂ ਵੀ ਜਿਹੜਾ ਸੀਸੀਟੀਵੀ ਕੈਮਰੇ ਜਿਵੇਂ ਅੱਜ ਘਰਾਂ 'ਚ ਲੱਗਦੇ ਨੇ, ਮੈਨੂੰ ਲੱਗਦਾ ਵੀ ਆਹ ਇੱਕ ਤਰੀਕੇ ਦਾ ਸੀਸੀਟੀਵੀ ਕੈਮਰਾ ਗਾ, ਜਿਹੜਾ ਕਿ ਸੀਸੀਟੀਵੀ ਕੈਮਰੇ ਤੋਂ ਵੀ ਵੱਧ ਮਨੁੱਖੀ ਅੱਖ ਦੇ ਨਾਲ ਸਾਰੀ ਚੀਜ਼ ਆਲੇ ਦੁਆਲੇ ਵਾਲੀ ਦੇਖ ਸਕਦਾ ਸੀ, ਕਿਹੜਾ ਬੰਦਾ ਕਿੱਥੇ ਜਾਂ ਸਿਪਾਹੀ ਕਿੱਥੇ ਫਿਰਦਾ ਗਾ। ਜਿਵੇਂ ਆਹ ਖਾਲੀ ਜਗ੍ਹਾ ਬਣੀ ਹੋਈ ਆ, ਆਓ ਆਪਾਂ ਚੱਲਦੇ ਹਾਂ। ਹੁਣ ਜਿਹੜਾ ਆਪਾਂ ਉੱਪਰ ਆਏ ਹੋਏ ਆ, ਜਿਹੜੀ ਇਹ ਬੁਰਜੀ ਆ, ਇਹ ਬੁਰਜੀ ਜਿਹੜਾ ਆਪਾਂ ਮੇਨ ਗੇਟ ਤੋਂ ਐਂਟਰੀ ਕਰੀ ਆ, ਮੇਨ ਗੇਟ ਦੇ ਐਂਟਰੀ ਗੇਟ ਤੇ ਬਣੀ ਹੋਈ ਆ, ਠੀਕ ਆ। ਉਸੇ ਹੀ ਤਰ੍ਹਾਂ ਜਿਵੇਂ ਸਿਪਾਹੀਆਂ ਦੇ ਖੜਨ ਦੇ ਲਈ ਇਹ ਚੀਜ਼ ਬਣਾਈ ਆ, ਐਵੇਂ ਹੀ ਬੁਰਜੀ ਇੱਕ ਇੱਧਰ ਬਣੀ ਹੋਈ ਆ। ਇੱਕ ਚੀਜ਼ ਤੁਸੀਂ ਹੋਰ ਦੇਖੋ, ਕਿਉਂਕਿ ਇਹ ਜਿਹੜਾ ਕਿਲ੍ਹਾ ਗਾ ਇਹ ਮੁਗਲ ਅੰਪਾਇਰ ਦੇ ਦੌਰਾਨ ਬਣਾਇਆ ਗਿਆ ਸੀਗਾ, ਜਦੋਂ ਕਿ ਇਸ ਜਗ੍ਹਾ ਦੇ ਉੱਪਰ ਜਾਂ ਇਸ ਏਰੀਆ ਦੇ ਉੱਪਰ ਸ਼ੇਰ ਸ਼ਾਹ ਸੂਰੀ ਦਾ ਰਾਜ ਸੀ, ਜਿਹੜਾ ਕਿ ਦਿੱਲੀ ਤੋਂ ਲਾਹੌਰ ਜਾਂਦਾ ਸੀ ਆਪਣੀਆਂ ਫੌਜਾਂ ਦੇ ਨਾਲ ਅਤੇ ਲਾਹੌਰ ਤੋਂ ਵਾਪਸ ਦਿੱਲੀ ਆਉਂਦਾ ਸੀ। ਤੁਸੀਂ ਸਾਹਮਣੇ ਦੇਖ ਸਕਦੇ ਹੋ ਬਾਈ, ਗੱਡੀਆਂ ਜਾਂਦੀਆਂ ਨੇ ਜਿਹੜੀਆਂ, ਰੋਡ ਆ ਉਧਰ ਪਿੱਛੇ ਵੀ ਰੋਡ ਆ ਨਾ। ਇਹ ਮਾਰਗ ਦਾ ਨਾਂ ਆ ਸ਼ੇਰ ਸ਼ਾਹ ਸੂਰੀ ਮਾਰਗ। ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਵਾਂ, ਜਿਹੜਾ ਇਹ ਮਤਲਬ ਪੈਂਡਾ ਸੀਗਾ ਦਿੱਲੀ ਤੋਂ ਲਾਹੌਰ ਦਾ, ਉਹ ਬਹੁਤ ਹੀ ਜ਼ਿਆਦਾ ਸੀਗਾ। ਉਸ ਨੂੰ ਮਤਲਬ ਇੱਕ ਵਾਰ 'ਚ ਜੇ ਸਵੇਰੇ ਚੱਲ ਪਈਏ, ਮਤਲਬ ਇੱਕੋ ਵਾਰ 'ਚ ਨਹੀਂ ਮਤਲਬ ਉਹਨੂੰ ਪੂਰਾ ਕੀਤਾ ਜਾ ਸਕਦਾ ਸੀ। ਉਸ ਚੀਜ਼ ਦੇ ਲਈ ਇੱਕ ਸਰਾਂ ਬਣਾਈ ਗਈ, ਜਿਹੜੀ ਕਿ ਇਸ ਜਗ੍ਹਾ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿਹਦੀ ਆਪਾਂ ਵੀਡੀਓ ਦਿਖਾ ਰਹੇ ਹਾਂ। ਉਹਦੇ ਵਿੱਚ ਕੀ ਸੀਗਾ, ਕਮਰੇ ਬਣੇ ਹੋਏ, ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਵੀ ਉੱਥੇ ਆਰਾਮ ਘਰ ਬਣੇ ਸੀ, ਤੇ ਵਿਚਾਲੇ ਜਿਹੜਾ ਕੀ ਆ ਉਹ ਆਪਣੇ ਘੋੜੇ ਖੜਾਉਂਦੇ ਹੋਣਗੇ ਜਾਂ ਕੋਈ ਇਸ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਚੀਜ਼ਾਂ, ਜਾਂ ਹੋ ਸਕਦਾ ਵੀ ਉਦੋਂ ਬਾਗ ਵੀ ਬਣਿਆ ਹੋਵੇ ਨਾ। ਪਰ ਮੁਗਲ ਅੰਪਾਇਰ ਹੋਣ ਦੇ ਕਰਕੇ, ਮੁਗਲ ਰਾਜ ਹੋਣ ਦੇ ਕਰਕੇ ਉਸ ਸੱਚੇ ਸਤਿਗੁਰ ਪਰਮਾਤਮਾ ਦੀ ਇਬਾਦਤ ਕਰਨ ਦੇ ਲਈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੁਸਲਿਮ ਧਰਮ ਦੇ ਵਿੱਚ ਪੰਜ ਨਮਾਜ਼ਾਂ ਪੜ੍ਹੀਆਂ ਜਾਂਦੀਆਂ ਹਨ। ਉਹ ਰੂਹਾਨੀਅਤ ਦੇ ਤੌਰ ਤੇ ਆਪਣੇ ਉਸ ਸੱਚੇ ਸਤਿਗੁਰ ਮੁਰਸ਼ਿਦ ਨੂੰ ਮੰਨਦੇ ਹਨ। ਉਸੇ ਹੀ ਚੀਜ਼ ਨੂੰ ਮਤਲਬ ਮੱਦੇਨਜ਼ਰ ਰੱਖਦੇ ਹੋਏ ਇਸ ਸਰਾਂ ਦੇ ਵਿੱਚ ਇੱਕ ਵਿਚਾਲੇ ਮਸਜਿਦ ਵੀ ਬਣੀ ਹੋਈ ਆ। ਕੈਮਰਾਮੈਨ ਨੂੰ ਕਹੂੰਗਾ ਵੀ ਉਹ ਦਿਖਾ ਦੇਵੇ। ਇਸ ਮਸਜਿਦ ਦੇ ਵਿੱਚ ਉਸ ਸੱਚੇ ਸਤਿਗੁਰੂ ਪਰਮਾਤਮਾ ਦੀ ਰੂਹਾਨੀਅਤ ਜਾਂ ਉਸ ਨੂੰ ਯਾਦ ਕੀਤਾ ਜਾਂਦਾ ਸੀ ਜਾਂ ਉਸ ਦੀ ਉਪਮਾ ਦੇ ਵਿੱਚ ਨਮਾਜ਼ ਅਦਾ ਕੀਤੀ ਜਾਂਦੀ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਚੀਜ਼ ਨੂੰ ਬਣਾਉਣ ਦੇ ਲਈ ਉਸ ਸਮੇਂ ਦੇ ਵਿੱਚ ਬਹੁਤ ਹੀ ਤਕਨੀਕੀ ਰੂਪ ਦੇ ਵਿੱਚ ਵੀ ਧਿਆਨ ਰੱਖਿਆ ਗਿਆ ਸੀ, ਰੂਹਾਨੀ ਰੂਪ ਦੇ ਵਿੱਚ ਵੀ ਧਿਆਨ ਰੱਖਿਆ ਗਿਆ ਸੀ ਅਤੇ ਹੋਰ ਆਰਾਮਦਾਇਕ ਜਾਂ ਹੋਰ ਖਾਣਾ ਬਣਾਉਣ ਵਾਲੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਸਾਰਾ ਮਤਲਬ ਅਰੇਂਜਮੈਂਟ ਅੱਜ ਦੇ ਸਮੇਂ ਨਾਲੋਂ ਕਿਤੇ ਵੱਡਾ ਕੀਤਾ ਗਿਆ ਸੀ। ਬਾਈ ਹੁਣ ਆਪਾਂ ਗੇਟ ਦੇ ਉੱਪਰ ਤਾਂ ਆ ਗਏ ਸੀ, ਹੁਣ ਆਪਾਂ ਗੇਟ ਤੋਂ ਚੱਲਦੇ ਹਾਂ ਹੇਠਾਂ। ਲਓ ਜੀ ਦੇਖੋ, ਪੌੜੀਆਂ ਜਿਹੜੀਆਂ ਕਿ ਉਤਰਨ ਦੇ ਲਈ ਬਹੁਤ ਹੀ ਸੋਹਣੇ ਢੰਗ ਦੇ ਨਾਲ ਬਣਾਈਆਂ ਹੋਈਆਂ ਨੇ। ਆਹ ਇੱਕ ਚੀਜ਼ ਬਣੀ ਹੋਈ ਆ ਸਾਹਮਣੇ, ਦੇਖਦੇ ਆਂ ਵੀ ਕੀ ਆ। ਤੁਸੀਂ ਦੇਖ ਸਕਦੇ ਹੋ, ਡਰ ਜਿਹਾ ਲੱਗਦਾ ਦੇਖਣ ਨੂੰ ਤਾਂ ਮੈਨੂੰ, ਪਰ ਨਹੀਂ, ਆ ਜਾਓ। ਆਹਾ ਹਾ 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 ਹਾ, ਕਿਆ ਬਾਤ ਹੈ ਬਾਈ, ਇੱਥੇ ਤਾਂ ਹਵਾ ਹੀ ਬਹੁਤ ਠੰਡੀ ਆਉਂਦੀ ਆ। ਠੀਕ ਆ, ਜਿਹੜੀ ਆਪਾਂ ਉੱਪਰ ਬੁਰਜੀ ਦੇਖ ਕੇ ਆਏ ਉਹਦਾ ਇਹ ਹੇਠਲਾ ਮਤਲਬ ਮੰਜ਼ਲ ਆ ਗਈ। ਇਹਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਵਿੰਡੋਆਂ ਰੱਖੀਆਂ ਹੋਈਆਂ ਨੇ, ਪਰ ਆਹ ਇੱਕ ਵਿੰਡੋ ਦੇਖੋ ਤੁਸੀਂ ਇੱਧਰ ਸਾਈਡ ਤੇ ਰੱਖੀ ਹੋਈ ਸੀ। ਇੱਥੇ ਬਾਈ ਮੈਨੂੰ ਲੱਗਦਾ ਵੀ ਉਹ ਕੋਈ ਆਪਦਾ ਖਾਸ ਸਮਾਨ ਰੱਖਦੇ ਹੋਣਗੇ, ਹਨਾ ਹਨਾ ਕੋਈ ਖਾਸ ਸਮਾਨ ਰੱਖਣ ਦੇ ਲਈ ਯੂਜ਼ ਕਰਦੇ ਹੋਣਗੇ ਉਸ ਸਮੇਂ। ਤੁਸੀਂ ਇੱਕ ਚੀਜ਼ ਦੇਖੋ ਵੀ ਕਿੰਨੀ ਸੁੰਦਰ ਅਤੇ ਸੋਹਣੇ ਢੰਗ ਦੇ ਨਾਲ ਬਣਾਈ ਹੋਈ। ਆਜੋ ਬਾਹਰ ਚੱਲਦੇ ਹਾਂ ਆਪਾਂ। ਦੇਖ ਸਕਦੇ ਹੋ ਤੁਸੀਂ, ਇੱਕ ਚੀਜ਼ ਹੋਰ ਨੋਟ ਕਰ ਲਓ ਵੀ ਜਿਹੜੀ ਕੰਧਾਂ ਦੀ ਚੌੜਾਈ ਆ, ਦੇਖੋ ਕਿੱਡੀ ਆ। ਲੈ, ਇੱਕ, ਦੋ, ਤਿੰਨ, ਲਗਭਗ ਚਾਰ ਗਿੱਠਾਂ ਜਿੰਨੀ ਚੌੜਾਈ ਆ ਗਈ ਕੰਧ ਦੀ। ਤੁਸੀਂ ਇਹ ਦੇਖੋ ਵੀ ਜਿਹੜੀ ਕੰਧ ਆ, ਤਾਈਓ ਉਦੋਂ ਦੇ ਸਮੇਂ ਤੋਂ ਲੈ ਕੇ ਲਗਭਗ ਪੰਜ ਛੇ ਸੌ ਸਾਲ ਤੋਂ ਹੁਣ ਤੱਕ ਬਣੀ ਹੋਈ ਆ। ਤੁਸੀਂ ਕੈਮਰਾਮੈਨ ਨੂੰ ਮੈਂ ਕਹੂੰਗਾ ਤੁਸੀਂ ਹੈ ਨਾ ਇੱਧਰ ਅੱਗੇ ਹੋ ਕੇ ਮੇਰੇ ਆ ਜਿਹੜਾ ਫਰੰਟ ਆ, ਬੈਕ ਦਾ ਗੇਟ ਦਾ ਵਿਊ ਆ, ਇਹ ਚੈੱਕ ਕਰਾ ਦਿਓ। ਦੇਖੋ ਜੀ, ਜਿਹਦੇ ਆਪਾਂ ਅੰਦਰ ਗਏ ਸੀ ਜਾਂ ਆਪਾਂ ਗੇਟ ਮੇਨ ਗੇਟ ਦੇ ਉੱਪਰ ਬੁਰਜੀਆਂ ਦੇ ਗਏ ਸੀ, ਉਹ ਤੁਸੀਂ ਦੇਖ ਸਕਦੇ ਹੋ। ਆ ਜਾਓ ਮਿੱਤਰੋ, ਜਿਵੇਂ ਕਿ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਇਸ ਸਰਾਂ ਦੇ ਵਿੱਚ ਉਸ ਸੱਚੇ ਅੱਲਾਹ ਦੀ ਉਸਤਤ ਕਰਨ ਦੇ ਲਈ ਜਾਂ ਨਮਾਜ਼ ਅਦਾ ਕਰਨ ਦੇ ਲਈ ਇੱਥੇ ਇੱਕ ਮਸਜਿਦ ਬਣਾਈ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਲਿਖਿਆ ਹੋਇਆ ਵੀ ਮਸਜਿਦ ਦੇ ਅੰਦਰ ਜੋੜੇ ਪਾ ਕੇ ਆਉਣਾ ਸਖਤ ਮਨ੍ਹਾ ਹੈ। ਸੋ ਆਪਾਂ ਤੁਹਾਨੂੰ ਬਾਹਰੋਂ ਹੀ ਵਿਊ ਦਿਖਾ ਦਿੰਦੇ ਹਾਂ।
ਦੇਖੋ ਕਿੰਨੀ ਸੋਹਣੀ ਅਤੇ ਸੁੰਦਰ ਕਲਾਕਾਰੀ ਦੇ ਨਾਲ ਮਸਜਿਦ ਬਣਾਈ ਗਈ ਹੈ। ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਗੇਟ ਤੇ। ਲਓ ਜੀ, ਆਪਾਂ ਤੁਹਾਨੂੰ ਜ਼ੂਮ ਬੈਕ ਕਰਕੇ ਵੀ ਦਿਖਾਤਾ ਕਿੰਨਾ ਏਰੀਆ ਇਹਦੇ ਵਿੱਚ ਰੱਖਿਆ ਗਿਆ ਹੈਗਾ। ਉਸ ਅੱਲਾ ਦੀ ਉਸਤਤ ਕਰਨ ਦੇ ਲਈ ਇਹ ਰੂਹਾਨੀ ਜਗ੍ਹਾ ਜਿਹੜੀ ਕਿ ਇਸ ਸਰਾਂ ਦੇ ਵਿੱਚ ਬਣੀ ਹੋਈ ਹੈ।
ਲਓ ਜੀ ਦਰਸ਼ਕੋ, ਹੁਣ ਆਹ ਜਿਹੜਾ ਵਿਊ ਤੁਸੀਂ ਕੈਮਰੇ ਦਾ ਦੇਖ ਰਹੇ ਹੋ, ਇਹ ਵਿਊ ਜਿਹੜੇ ਕਿ ਵੀਡੀਓ ਦੇ ਸਟਾਰਟਿੰਗ ਦੇ ਵਿੱਚ ਆਪਾਂ ਤੁਹਾਨੂੰ ਇਸ ਸਰਾਂ ਦੀ ਬੈਕ ਸਾਈਡ ਦਿਖਾਈ ਸੀ, ਉਹਦੇ ਬਿਲਕੁਲ ਉੱਪਰ ਖੜੇ ਆ। ਉੱਪਰ ਤੋਂ ਤੁਹਾਨੂੰ ਸਾਰੀ ਸਰਾਂ ਦਾ ਵਿਊ ਦਿਖਾ ਰਹੇ ਹਾਂ। ਜਦੋਂ ਅਸੀਂ ਇਧਰੋਂ ਸਰਾਂ ਦਾ ਵਿਊ ਦੇਖਿਆ ਤਾਂ ਸਾਨੂੰ ਸਾਹਮਣੇ ਬਿਲਕੁਲ ਸਾਡੇ ਅਸੀਂ ਦੇਖ ਰਹੇ ਸੀ ਵੀ ਐਡੀ ਵੱਡੀ ਸਰਾਂ ਬਣਾਈ ਹੋਈ ਆ ਜਾਂ ਇੰਨੀਆਂ ਚੀਜ਼ਾਂ ਇਹਦੇ ਵਿੱਚ ਬਣਾਈਆਂ ਹੋਈਆਂ ਨੇ, ਮਸਜਿਦ ਬਣਾਈ ਹੋਈ ਆ, ਰਹਿਣ ਦੇ ਲਈ ਕਮਰੇ, ਰਸੋਈ ਘਰ, ਪਖਾਨੇ ਜੋ ਵੀ, ਤੇ ਪਾਣੀ ਦਾ ਪ੍ਰਬੰਧ ਕਿਵੇਂ ਹੁੰਦਾ ਹੋਊਗਾ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਦੇਖੋ ਜੀ, ਅਸੀਂ ਉੱਪਰੀ ਵਿਊ ਦਿਖਾ ਦਿੰਦੇ ਹਾਂ ਤੁਹਾਨੂੰ ਖੂਹ ਦਾ, ਆਪਾਂ ਤੁਹਾਨੂੰ ਨੇੜੇ ਜਾ ਕੇ ਵੀ ਦਿਖਾ ਦਾਂਗੇ, ਪਰ ਤੁਸੀਂ ਉੱਪਰੋਂ ਦੇਖੋ ਕਿੰਨਾ ਖੂਬਸੂਰਤ ਇਹ ਕਿਹੜੇ ਤਕਨੀਕੀ ਢੰਗ ਨਾਲ ਬਣਾਇਆ ਹੋਇਆ ਹੈਗਾ।
ਦਿਖਾ ਰਿਹਾ, ਤੁਸੀਂ ਦੇਖ ਲਓ।
ਵਿਚਾਲੇ ਉਹਨਾਂ ਨੇ ਕੀ ਕੀਤਾ ਦੇਖੋ ਬਾਈ, ਖੂਹ ਦੇ ਵਿੱਚ ਦੇਖੋ ਵਿਚਾਲੇ ਉਹਨਾਂ ਨੇ ਪਾਣੀ ਵਾਲੀ ਜਗ੍ਹਾ ਜਾਂ ਖੂਹ ਬਣਾਇਆ ਹੈਗਾ, ਆਲੇ ਦੁਆਲੇ ਉਹਦੇ ਜਿਹੜੀ ਚੀਜ਼ ਬਣਾਈ ਹੋਈ ਆ, ਫਰਸ਼ ਬਣਾਇਆ ਇੱਕ ਤਰੀਕੇ ਦਾ, ਤੇ ਉਹਨੂੰ ਮਤਲਬ ਥੋੜਾ ਥੋੜਾ ਕਵਰ ਵੀ ਕੀਤਾ ਹੋਇਆ ਹੈਗਾ।
ਦੇਖਦੇ ਹਾਂ ਵੀ ਹੁਣ ਖੂਹ ਦੇ ਵਿੱਚ ਪਾਣੀ ਆਉਂਦਾ। ਆਹ ਦੇਖੋ, ਇਹ ਫਰਸ਼ ਬਣਿਆ ਹੋਇਆ ਆਲੇ ਦੁਆਲੇ। ਲਓ ਵੀ ਮਿੱਤਰੋ, ਦੇਖੋ ਜ਼ੂਮ ਕਰ ਲੈਂਦੇ ਹਾਂ ਥੋੜਾ ਜਿਹਾ ਆਪਾਂ ਤਾਂ ਜੋ ਤੁਹਾਨੂੰ ਦਿਖੇ।
ਇੱਥੇ ਜਾਂ ਤਾਂ ਉਹ ਨਹਾਉਂਦੇ ਹੋਣਗੇ ਜਾਂ ਇਹ ਕਹਿ ਲਈਏ ਆਪਦੇ ਕੱਪੜੇ ਧੋਂਦੇ ਹੋਣਗੇ ਹਨਾ, ਉਸ ਚੀਜ਼ ਲਈ ਇਹਨੂੰ ਯੂਜ਼ ਕਰਦੇ ਹੋਣਗੇ, ਆਪਾਂ ਤੁਹਾਨੂੰ ਦਿਖਾਵਾਂਗੇ।
ਲਓ ਜੀ, ਖੂਹ ਦੇ ਵਿੱਚ ਮਿੱਟੀ ਭਰ ਗਈ ਆ, ਮਤਲਬ ਹੁਣ ਇਹਦੇ ਵਿੱਚ ਪਾਣੀ ਆਉਣਾ ਬੰਦ ਹੋ ਚੁੱਕਿਆ ਹੈਗਾ, ਹਨਾ।
ਤੇ ਆਓ ਜਿਹੜੀ ਆਪਾਂ ਬੈਕ ਸੀਗਾ, ਬੈਕ ਦੇ ਵਿੱਚ ਦੇਖੋ ਬਾਈ, ਇੱਧਰ ਦੇਖੋ, ਦੇਖੋ ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਐਵੇਂ ਹੀ ਦੂਰ ਤੱਕ ਦੇਖ ਲਓ, ਥੋੜੀ ਜਿਹੀ ਜ਼ੂਮ ਕਰਕੇ ਜਾਇਓ।
ਜਿਹੜਾ ਤੁਸੀਂ ਆਹ ਦੇਖ ਲਓ, ਇਹ ਖੂਹ ਦਾ ਏਰੀਆ ਚੋਂ ਪਾਣੀ ਨਿਕਲਦਾ ਹੋਊਗਾ। ਜਿਹੜਾ ਆਹ ਏਰੀਆ ਗਾ, ਇੱਥੇ ਉਹ ਮੈਨੂੰ ਲੱਗਦਾ ਆਪਦੇ ਕੱਪੜੇ ਧੋਣ ਜਾਂ ਹਨਾ ਪਾਣੀ ਭਾਂਡਿਆਂ ਦੇ ਵਿੱਚ ਇਕੱਠਾ ਕਰਨ ਦੇ ਲਈ ਇਹਨੂੰ ਵਰਤਦੇ ਹੋਣਗੇ, ਹਨਾ।
ਬਹੁਤ ਹੀ ਸੋਹਣੇ ਤੇ ਸੁੰਦਰ ਢੰਗ ਦੇ ਨਾਲ ਜਿਹੜਾ ਕਿ ਇਹ ਗੇਟ ਆ ਜਾਂ ਬੈਕ ਗੇਟ ਆ, ਉਹ ਡਿਜ਼ਾਈਨ ਕੀਤਾ ਗਿਆ।
ਦੇਖੋ ਤੁਸੀਂ ਕਿੰਨੀਆਂ ਗੱਲਾਂ ਦਾ ਧਿਆਨ ਰੱਖ ਕੇ ਹਨਾ ਇਹ ਚੀਜ਼ ਬਣਾਈ ਗਈ ਆ।
ਤੁਸੀਂ ਇੱਕ ਚੀਜ਼ ਦੇਖੋ ਵੀ ਕਿੰਨੀ ਖਤਰਨਾਕ ਚੀਜ਼ ਬਣਾਈ ਹੋਈ ਆ ਉਸ ਸਮੇਂ ਦੇ ਵਿੱਚ।
ਤੇ ਆਹ ਦੇਖੋ, ਜਿਹੜੀ ਆਪਾਂ ਮਸਜਿਦ ਤੁਹਾਨੂੰ ਫੇਰ ਦਿਖਾ ਦਿੰਦੇ ਆ ਜ਼ੂਮ ਕਰ।
ਲਓ ਜੀ, ਆਪਾਂ ਉਸ ਬੁਰਜੀ ਦੇ ਐਂਡ ਤੇ ਆ ਗਏ, ਆ ਵੀ ਬੁਰਜੀ ਆ ਗਈ।
ਮਸਜਿਦ ਦੇ ਤਿੰਨ ਗੁੰਮਟ ਬਣਾਏ ਹੋਏ ਹਨ, ਤਿੰਨ ਗੁੰਬਦ ਬਣਾਏ ਨੇ।
ਤੇ ਇਸੇ ਹੀ ਤਰ੍ਹਾਂ ਜਦੋਂ ਆਪਾਂ ਇੱਧਰ ਦੇਖਦੇ ਹਾਂ ਤਾਂ ਇੱਧਰ ਵੀ ਉਹੀ ਚੀਜ਼ ਸੇਮ ਬਣੀ ਹੋਈ ਆ।
ਇਹ ਵਿਚਾਲ ਵਾਲਾ ਵੱਡਾ ਰੱਖਿਆ ਹੋਇਆ ਹੈਗਾ, ਆਲੇ ਦੁਆਲੇ ਵਾਲੇ ਦੋਨੇ ਛੋਟੇ ਬਣਾਏ ਹੋਏ।
ਬਹੁਤ ਹੀ ਸੋਹਣੀ ਅਤੇ ਸੁੰਦਰ ਜਗ੍ਹਾ ਬਣਾਈ ਹੋਈ ਆ। ਆਜੋ ਆਪਾਂ ਹੋਰ ਦੇਖਦੇ ਹਾਂ। ਲਓ ਜੀ, ਪਹਿਲਾਂ ਤੁਹਾਨੂੰ ਕੱਲਾ ਕੈਮਰੇ ਦਿਖਾਏ, ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ, ਮੈਨੂੰ ਲੱਗਦਾ ਵੀ ਮੈਂ ਝੁੱਕ ਕੇ ਜਾ ਰਿਹਾ ਕਿ ਜਾਣ ਕੇ ਨਹੀਂ, ਹਾਈਟ ਤਾਂ ਬਹੁਤ ਆ ਯਾਰ, ਮਤਲਬ ਮੈਂ ਸਿੱਧਾ ਤੁਰ ਸਕਦਾ ਹਾਂ। ਲਗਭਗ ਛੇ ਤੋਂ ਸਾਢੇ ਛੇ ਫੁੱਟ ਇਹਦੀ ਹਾਈਟ ਰੱਖੀ ਗਈ ਆ। ਆਹ ਦੇਖੋ, ਆਹ ਇੱਟਾਂ ਨੇ, ਨਾਨਕਸ਼ਾਹੀ ਜਾਂ ਮੁਗਲੀ ਇੱਟਾਂ ਇਹਨਾਂ ਨੂੰ ਕਹਿ ਸਕਦੇ ਆ। ਇਹਦੇ ਵਿੱਚ ਇੰਨਾ ਦੇਖੋ ਚੂਨਾ ਪੱਥਰ ਭਰਿਆ ਹੋਇਆ ਹੈਗਾ। ਆਹ ਦੇਖੋ, ਇਹ ਥੋੜਾ ਥੋੜਾ ਹੁਣ ਕਿਰੀ ਜਾਂਦਾ ਗਾ। ਚਲੋ ਬਹੁਤ ਟਾਈਮ ਵੀ ਬਹੁਤ ਹੋ ਗਿਆ। ਇਸੇ ਤਰ੍ਹਾਂ ਉੱਪਰ ਦੇਖ ਲਓ,
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਜਗ੍ਹਾ ਬਣੀ ਕਿੱਥੇ ਹੋਈ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜਾ ਆਹ ਰੋਡ ਆ, ਥੋੜਾ ਜਿਹਾ ਜ਼ੂਮ ਕਰਕੇ ਦੇਖ ਲੈਂਦੇ ਹਾਂ ਕੈਮਰੇ ਦੇ ਨਾਲ, ਜਿਹੜਾ ਇਹ ਰੋਡ ਆ ਗੱਡੀਆਂ ਜਾਂਦੀਆਂ ਦਿਖਾਈ ਦਿੰਦੀਆਂ ਹੋਣਗੀਆਂ, ਇਹ ਸ਼ੇਰਸ਼ਾਹ ਸੂਰੀ ਮਾਰਗ ਆ, ਜਿਹੜਾ ਕਿ ਜਦੋਂ ਆਪਾਂ ਦੁਰਾਹੇ ਤੋਂ ਆਉਂਦੇ ਆਂਗੇ, ਲੁਧਿਆਣਾ ਚੰਡੀਗੜ੍ਹ ਰੋਡ ਆ ਜਿਹੜਾ, ਉਹਦੇ ਉੱਤੇ ਇਹ ਕਿਲ੍ਹਾ ਜਾਂ ਸਰਾਂ ਬਣੀ ਹੋਈ ਆ। ਕਿਉਂ? ਕਿਉਂਕਿ ਇਸ ਰਸਤੇ ਨੂੰ ਸ਼ੇਰਸ਼ਾਹ ਸੂਰੀ ਮਾਰਗ ਇਸ ਕਰਕੇ ਕਿਹਾ ਗਿਆ ਕਿਉਂਕਿ ਇੱਥੋਂ ਅਕਸਰ ਸ਼ੇਰਸ਼ਾਹ ਸੂਰੀ ਆਪਣੀਆਂ ਫੌਜਾਂ ਦੇ ਨਾਲ ਦਿੱਲੀ ਤੋਂ ਲਾਹੌਰ ਦੀ ਯਾਤਰਾ ਕਰਦਾ ਸੀ, ਆਉਣ ਜਾਣ ਕਰਦਾ ਸੀ। ਤੁਸੀਂ ਦੇਖੋ ਬਹੁਤ ਹੀ ਆਹ ਦੇਖੋ ਆਹ ਜਿਹੜੇ ਮਤਲਬ ਉਹਨਾਂ ਨੇ ਜਗ੍ਹਾ ਰੱਖੀ ਜਾਂ ਖਾਨੇ ਬਣਾਏ ਹੋਏ ਨੇ, ਇੱਥੇ ਉਹ ਮਸਾਲਾ ਰੱਖਦੇ ਹੋਣਗੇ ਹਨਾ ਅੱਗ ਜਾਲਣ ਦੇ ਲਈ, ਇਸ ਹਨੇਰੇ ਕਮਰੇ ਦੇ ਵਿੱਚ ਚਾਨਣ ਕਰਨ ਦੇ ਲਈ। ਆਜੋ ਲਓ ਜੀ, ਆਪਾਂ ਹੁਣ ਆ ਗਏ ਬਾਹਰ। ਜਿਵੇਂ ਕਿ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਚਾਰ ਚਾਰ ਗਿੱਠਾਂ ਦੀਆਂ ਲਗਭਗ ਇਹਨਾਂ ਨੇ ਬਣਾਈਆਂ ਹੋਣਗੀਆਂ। ਇੱਧਰ ਵੀ ਪੌੜੀ ਬਣੀ ਹੋਈ ਆ, ਆਜੋ ਆਪਾਂ ਉੱਪਰ ਚੱਲਦੇ ਹਾਂ। ਪੌੜੀਆਂ ਜਾਣੀ ਦੀ ਬਹੁਤ ਹੀ ਸੋਹਣੇ ਢੰਗ ਦੇ ਨਾਲ ਬਣਾਈਆਂ ਗਈਆਂ ਨੇ, ਪਰ ਅੱਜ ਦੇ ਹਿਸਾਬ ਦੇ ਨਾਲ ਇਹ ਜ਼ੋਰ ਲਵਾਉਣ ਵਾਲੀਆਂ ਨੇ। ਕਿਉਂ ਉਸ ਟਾਈਮ ਹੋ ਸਕਦਾ ਬਈ ਇੱਥੇ ਕੱਦ ਵੀ ਵੱਡੇ ਹੁੰਦੇ ਹੋਣਗੇ। ਲਓ ਜੀ, ਆਪਾਂ ਜਿਹੜੀ ਹੈ ਨਾ ਉਹ ਸਰਾਂ ਦਾ ਬੈਕ ਵਿਊ ਸੀ ਉਹਦੇ ਉੱਪਰ ਆ ਗਏ। ਦੇਖੋ ਕਿੰਨੀ ਸੋਹਣੀ, ਆ ਲਓ ਆ ਗਏ ਉੱਪਰ। ਆਹ ਬੁਰਜੀ ਬਣੀ ਹੋਈ ਆ, ਦੇਖੋ ਤੁਸੀਂ, ਇਹ ਮਤਲਬ ਸਾਰਿਆਂ ਨਾਲੋਂ ਉੱਚੀ ਜਗ੍ਹਾ ਹੈਗੀ ਇਸ ਬੁਰਜੀ ਦੀ। ਆਜੋ ਜੀ ਅੰਦਰ, ਇੱਥੋਂ ਦੇਖੀਏ ਵਿਊ। ਵਾਹ, ਇਹਦੇ ਅੰਦਰ ਤਾਂ ਦੇਖਣ ਵਾਲੀ ਜਗ੍ਹਾ ਹੈਗੀ ਪੂਰੀ ਘੈਂਟ। ਜਦੋਂ ਇਹਦੇ ਅੰਦਰ ਲੰਘਣਾ ਗਾ ਤਾਂ ਬਹੁਤ ਹੀ ਲਗਭਗ ਬਹਿ ਕੇ ਹੀ ਲੰਘਣਾ ਪੈਂਦਾ ਗਾ, ਪਰ ਜਦੋਂ ਇਹਦੇ ਅੰਦਰ ਆਉਨੇ ਆ ਤਾਂ ਜਗ੍ਹਾ ਦੇਖੋ, ਦੋ ਬੰਦੇ ਆਰਾਮ ਨਾਲ ਖੜ ਸਕਦੇ ਨੇ। ਇੱਥੋਂ ਦੇਖੋ ਵਿੰਡੋ ਚੋਂ ਵਿਊ ਦਿਖਦਾ ਨਾ ਸਾਰਾ ਕਿਲ੍ਹਾ, ਸਾਰੀ ਸਰਾਂ ਦੇ ਵਿੱਚ ਨਿਗਾਹ ਰੱਖੀ ਜਾਂਦੀ ਆ। ਲਓ ਜੀ ਮਿੱਤਰੋ, ਹੁਣ ਆ ਗਏ ਆਪਾਂ ਕਿਲ੍ਹੇ ਦੀ ਜਿਹੜੀ ਸਰਾਂ ਬਣੀ ਆ, ਸਰਾਂ ਦਾ ਗੇਟ ਐਂਟਰੀ ਵਾਲਾ ਜਿਹੜਾ ਆਪਾਂ ਜਦੋਂ ਆਪਾਂ ਐਂਟਰੀ ਕੀਤੀ ਸੀ ਪਾਰ ਕਰਕੇ। ਸੋ ਤੁਸੀਂ ਇਸ ਵੀਡੀਓ ਦੇ ਵਿੱਚ ਇਹਦਾ ਇੰਟੀਰੀਅਰ ਦੇਖਿਆ ਕਿਸ ਤਰ੍ਹਾਂ ਬਣੀ ਹੋਈ ਆ ਹਨਾ। ਤੇ ਆਪਾਂ ਇੱਕ ਝਲਕ ਬਾਹਰਲੇ ਪਾਸੇ ਜ਼ਰੂਰ ਦੇਖ ਲਈਏ। ਤੁਸੀਂ ਦੇਖ ਸਕਦੇ ਹੋ ਹਨਾ, ਜਿਹੜਾ ਫਰੰਟ ਗੇਟ ਆ, ਫਰੰਟ ਗੇਟ ਦੇ ਉੱਪਰ ਬਹੁਤ ਹੀ ਕਲਰਿੰਗ ਕੀਤੀ ਹੋਈ ਆ ਹਨਾ। ਤੁਸੀਂ ਜ਼ੂਮ ਕਰਕੇ ਦੇਖ ਸਕਦੇ ਹੋ, ਕਲਰਿੰਗ ਕਲਰਿੰਗ ਆ ਜਿਹੜੀ ਲਗਭਗ ਸਾਢੇ ਚਾਰ ਸੌ ਪੰਜ ਸੌ ਸਾਲ ਤੋਂ ਲੈ ਕੇ ਹੁਣ ਤੱਕ ਉਸੇ ਹੀ ਤਰ੍ਹਾਂ ਪਈ ਹੈਗੀ ਹਨਾ। ਸੋ ਅੰਦਰ ਦਿਖਾਇਆ ਤੁਹਾਨੂੰ ਵੀ ਇਹਦੀ ਸਾਂਭ ਸੰਭਾਲ ਪੰਜਾਬ ਸਰਕਾਰ ਦੁਆਰਾ ਕੀਤੀ ਜਾ ਰਹੀ ਆ। ਵੀਡੀਓ ਕਿਸ ਤਰ੍ਹਾਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ, ਫੇਸਬੁੱਕ ਦੇ ਉੱਪਰ ਫੋਲੋ ਜ਼ਰੂਰ ਕਰ ਲਓ ਤਾਂ ਜੋ ਆਪਾਂ ਤੁਹਾਨੂੰ ਇਸ ਤਰ੍ਹਾਂ ਦੇ ਬਲੌਗ ਦਿਖਾਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।